ਕਿਉਂਕਿ ਪਾਣੀ ਲਗਾਤਾਰ ਵੱਧ ਰਿਹਾ।
ਠੀਕ ਹੈ ਜੀ, ਹਾਂਜੀ।
ਜਿਹੜਾ ਅੱਗੇ ਪਾਣੀ ਤੁਸੀਂ ਦੇਖਣਾ ਹੁੰਦਾ।
ਨਾਲੀ ਨਾਲੀ ਕਹਿੰਦੇ ਆ ਸਾਡੇ ਲੋਕ ਇੱਧਰ, ਨਾਲੀ ਕਹਿੰਦੇ ਆ ਇਹਨੂੰ, ਘੱਗਰ ਨੂੰ।
ਉੱਥੇ ਨਾਲੀ ਤੇ ਜਿਹੜਾ ਬੰਨ ਹੈਗਾ ਹਨਾ, ਤੇ ਉੱਥੇ ਵੱਜ ਕੇ।
ਇਹ ਅੱਛਾ, ਇਹ ਮੋੜ ਹੈ ਵੀਰੇ, ਹਨਾ? ਆਹ ਸਰਦੂਲਗੜ੍ਹ ਦੇ ਨੇ, ਖੇਤਾਂ ਦੇ ਲੋਕ ਨੇ, ਉਹ ਵਾਰ-ਵਾਰ ਚੈੱਕ ਕਰਨ ਆਉਂਦੇ ਨੇ ਕੋਈ ਬੰਨੇ ਦੀ ਦਿੱਕਤਾਂ ਦੇ ਹਿਸਾਬ ਥੋੜਾ ਥੋੜਾ ਅਪ ਹੋ ਹੀ ਜਾਂਦਾ ਹੈਗਾ।
ਇੱਥੇ ਮੋੜ ਆ।
ਤੇ ਅਸੀਂ ਖੜੇ ਸੀ ਮੇਨ ਤੇ ਆਹ ਕਿਹੜੇ ਵੀਰਾਂ ਨੇ ਗੱਟੇ ਲਾਏ ਸੀਗੇ, ਉਹ ਆਹ ਮੀਂਹ ਨਾਲ ਪੂਰੀ ਦਿੱਕਤ ਆਉਣ ਲੱਗ ਗਈ।
ਬਾਰਿਸ਼ ਚਾਰ ਚੁਫੇਰੇ ਹੈ, ਕਾਲਿਆਂ ਵਾਲੀ ਤੱਕਰ ਬਾਰਿਸ਼ ਹੈ ਬਾਈ।
ਕਾਲੇ।
ਪਿੱਛੇ ਪਿੰਡਾਂ ਨੂੰ ਮਾਰ ਆ ਜ਼ਿਆਦਾ।
ਹਾਂਜੀ ਦੋਸਤੋ, ਆਪਾਂ ਆਏ ਸੀ ਭਾਈ ਅੱਜ ਸਰਦੂਲਗੜ੍ਹ ਆ, ਦਿਨ ਵੀਰਵਾਰ, ਚਾਰ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਇਸ ਟਾਈਮ ਅਪਡੇਟ ਘੱਗਰ ਦਾ, ਇਹ ਅੱਗੇ ਨੂੰ ਭਾਈ ਥੋੜਾ ਜਿਹਾ ਹੋਰ ਅਪ ਹੋ ਗਿਆ, ਜਾਣੀ ਕਿ ਇੱਕੀ ਫੁੱਟ ਪੰਜ ਇੰਚ ਪਾਣੀ ਇਹਦੇ ਵਿੱਚ ਵਧਿਆ ਗਿਆ। ਅੱਗੇ ਨੂੰ ਅਪ ਹੋਇਆ ਕੱਲ੍ਹ ਨੂੰ ਘੰਟਿਆਂ ਦੇ ਹਿਸਾਬ, ਜਾਣੀ ਕਿ ਕਿਤੇ ਦੋ ਇੰਚ ਚਾਰ ਇੰਚ ਵਧੀ ਜਾਂਦਾ ਹੈ। ਤੇ ਉੱਤੋਂ ਰੱਬ ਦੀ ਕਿਰਪਾ ਮੀਂਹ ਦੀ ਜ਼ਿਆਦਾ ਹੋ ਗਈ ਥੋੜੀ ਜੀ, ਮੀਂਹ ਸਰਦੂਲਗੜ੍ਹ ਦੇ ਵਿੱਚ ਜ਼ਿਆਦਾ ਪੈ ਗਿਆ ਥੋੜਾ ਜਿਹਾ ਮੀਂਹ। ਕਈ ਥਾਂ ਤਾਂ ਘਰਾਂ ਦੇ ਵਿੱਚ ਇਦਾਂ ਦੀ ਮੁਸੀਬਤ ਆਈ ਹੈ। ਪਿੱਛੇ ਨਾਲੀ ਤੇ ਘਰ ਹੈ ਕਿਹੜੇ, ਉਹ ਵੀਰਾਂ ਨੇ ਤੜਕੇ ਬਰਮਿਆਂ ਨਾਲ ਲਿਫਾਫੇ ਲਾ ਕੇ ਪਾਣੀ ਕੱਢਿਆ ਕਰ, ਨਾਲੀ ਦੇ ਵਿੱਚ ਹੀ ਕੱਢਿਆ ਗਿਆ ਉਹਨਾਂ ਨੇ ਵੀ। ਉਹ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਗਲੀਆਂ ਦਾ, ਤੇ ਨਾਲੀ ਦੇ ਵਿੱਚ ਕੁਛ ਜ਼ਿਆਦਾ ਇਹਦਾ ਤੇਜ਼ ਚੱਲ ਰਿਹਾ ਇਸ ਟਾਈਮ ਪਾਣੀ। ਤੇ ਪ੍ਰਮਾਤਮਾ ਰੱਖੇ ਖੈਰ ਸੁੱਖ ਵੀ ਇਸ ਤੋਂ ਉਤਰੀ ਜਾਵੇ ਖਰਾ। ਤੇ ਬਾਕੀ ਭਾਈ ਦੇਖੋ ਕੀ ਹਾਲਾਤ ਬਣਦੇ ਨੇ। ਤੇ ਵੀਰਾਂ ਨੇ ਬੰਨੇ ਤੇ ਮਿੱਟੀ ਜਾਰੀ ਹੈਗੀ, ਚੱਲੀ ਜਾਂਦੀ ਹੈ। ਅੱਜ ਥੋੜਾ ਮੌਸਮ ਦਾ ਕਰਕੇ ਹੋ ਸਕਦਾ ਹੈ ਥੋੜੀ ਜਿਹੀ ਟਰੈਕਟਰਾਂ ਨੂੰ ਦਿੱਕਤ ਆਉਂਦੀ ਹੈ ਖਰਾ ਬੰਨੇ ਦੇ ਉੱਤੇ ਮਿੱਟੀ ਨਾਲ। ਤੇ ਉੱਤੋਂ ਮਿਹਰਬਾਨ ਰੱਬ ਹੋ ਰਿਹਾ ਹੈਗਾ, ਬਾਰਿਸ਼ ਜਾਰੀ ਹੈਗੀ। ਹਾਂਜੀ ਦੋਸਤੋ, ਇੱਧਰਲੇ ਪਾਸੇ ਬੰਨੇ ਇਸ ਤਰ੍ਹਾਂ ਦੇ ਹੋ ਗਏ। ਇਹ ਮੀਂਹ ਦੇ ਨਾਲ, ਬਾਰਿਸ਼ ਦੇ ਨਾਲ ਥੋੜੇ ਥੋੜੇ ਛੋਟੇ ਛੋਟੇ ਘਰ ਇਹ ਪਈ ਜਾਂਦੇ ਆ। ਤੜਕੇ ਕਾਫੀ ਮੀਂਹ ਸੀਗਾ, ਰਾਤ ਦਾ ਹੀ ਪਈ ਜਾਂਦਾ ਇੱਥੇ, ਤੇ ਤੜਕੇ ਆ ਕੇ ਕੁਝ ਜ਼ਿਆਦਾ ਹੀ ਮੀਂਹ ਹੋ ਗਿਆ ਸੀ ਇੱਥੇ। ਤੇ ਆਹ ਕਿਹੜੇ ਵੀਰਾਂ ਨੇ ਗੱਟੇ ਲਾਏ ਸੀਗੇ, ਉਹ ਆਹ ਮੀਂਹ ਨਾਲ ਪੂਰੀ ਦਿੱਕਤ ਆਉਣ ਲੱਗ ਗਈ, ਕਿਉਂਕਿ ਆਹ ਰਸਤੇ ਦੇ ਵਿੱਚ ਪਹਿਲਾਂ ਟਰੈਕਟਰ ਚੱਲਦੇ ਸੀਗੇ, ਤੇ ਟਰੈਕਟਰਾਂ ਨੂੰ ਹੁਣ ਮਿੱਟੀ ਪਾਉਣ ਦੇ ਕਾਰਨ ਦਿੱਕਤ ਆਉਂਦੀ ਹੈ ਜ਼ਿਆਦਾ। ਤੇ ਇਹ ਮੀਂਹ ਦੇ ਨਾਲ ਘਾਰੇ ਪੈ ਰਹੇ ਸੀ ਖੜੇ ਇੱਥੇ, ਤੇ ਹੁਣ ਭਰੀ ਟਰਾਲੀ ਨੂੰ ਥੋੜੀ ਜਿਹੀ ਦਿੱਕਤ ਆਉਂਦੀ ਹੈ ਟਰੈਕਟਰਾਂ ਨੂੰ। ਤੇ ਪਾਣੀ ਅੱਗੇ ਨੂੰ ਅੱਪ ਹੋ ਗਿਆ, ਤੇ ਊਂ ਖਰ ਹਜੇ ਇੱਥੇ ਹੀ ਰਵੇ ਤਾਂ ਇਦੋਂ ਘੱਟ ਜੇ ਤਾਂ ਖਰ ਠੀਕ ਗੱਲਬਾਤ ਹੈਗੀ। ਖੈਰ ਸੁੱਖ ਰੱਖੇ ਰੱਬ। ਸਰਦੂਲਗੜ੍ਹ ਉੱਤੋਂ ਮੀਂਹ।
ਕੱਲ ਨੂੰ ਫੁੱਟ ਫੁੱਟ ਵਾਂਗੂ ਪਾਣੀ ਵਧ ਗਿਆ। ਜਿਹੜਾ ਕੱਲ ਅੱਡਾ ਸੀ ਨਾ ਜਿਹੜਾ, ਉਹ ਅੱਡਾ ਸੀ ਜਿਹੜਾ, ਅੱਡੇ ਤੋਂ ਥੱਲੇ ਸੀਗਾ ਪਾਣੀ ਥੋੜਾ ਜਿਹਾ।
ਹਾਂਜੀ ਹਾਂਜੀ, ਕੱਲ ਹੈ।
ਹਾਂ।
ਕੱਲ ਮੈਂ ਲੰਘ ਕੇ ਗਿਆ ਇੱਥੋਂ ਗੱਡੀ ਲੈ ਕੇ, ਅੱਡੇ ਤੋਂ ਥੱਲੇ ਸੀਗਾ ਹੁਣ।
ਅੱਛਾ, ਕੱਲ ਤੁਸੀਂ ਟਰੱਕ ਚਲਾਉਣੇ ਵੀਰੇ?
ਹਾਂ, ਘੋੜਾ ਚਲਾਉਣਾ।
ਤੁਸੀਂ ਤਾਂ ਆਉਂਦੇ ਜਾਂਦੇ ਰਹਿੰਦੇ ਹੋਵੋਗੇ ਨਾ ਇੱਥੇ।
ਹਾਂ, ਅੱਜ ਹੀ ਲੰਘ ਕੇ ਗਿਆ ਕੱਲ ਹੀ ਮੈਂ ਇੱਥੋਂ।
ਅੱਛਾ, ਕੱਲ ਕੱਲ ਨੂੰ ਅੱਪ ਹੋਇਆ ਪਾਣੀ ਹੈ।
ਹਾਂ, ਕੱਲ ਨੂੰ ਫੁੱਟ ਫੁੱਟ ਸਵਾ ਫੁੱਟ ਵਾਂਗੂ ਵੱਧ ਗਿਆ ਪਾਣੀ।
ਇੱਕ ਉੱਤੋਂ ਬਾਰਿਸ਼, ਬਾਰਿਸ਼ ਦਾ ਪਾਣੀ ਇਹਦੇ ਵਿੱਚ ਹੀ ਪੈਂਦਾ ਹੋਊਗਾ।
ਬਾਰਿਸ਼ ਬਹੁਤ ਜ਼ਿਆਦਾ ਹੈ, ਬਾਰਿਸ਼ ਚਾਰ ਚੁਫੇਰੇ ਹੈ, ਕਾਲਿਆਂ ਵਾਲੀ ਤਿੱਕਰ ਬਾਰਿਸ਼ ਹੈ ਬਾਈ।
ਕਾਲੇ ਤੱਕ ਬਾਰਿਸ਼ ਹੈ।
ਹਾਂ, ਕਾਲਿਆਂ ਵਾਲੀ ਤੋਂ ਪਰਾਂ ਤਿੱਕਰ ਵੀ ਪਈ ਜਾਂਦੀ ਹੈ, ਦੱਬ ਵਾਲੀ ਤਿੱਕਰ।
ਤੁਸੀਂ ਇਧਰੋਂ ਕਿੱਧਰੋਂ ਕਿੱਥੋਂ?
ਹੁਣ ਮੈਂ ਦੱਬ ਵਾਲੀ ਤੋਂ ਆਇਆਗਾ।
ਅੱਛਾ, ਡੱਬ ਵਾਲੀ ਤੋਂ ਆਏ ਤੁਸੀਂ, ਠੀਕ।
ਹਾਂ,
ਉਧਰ ਜ਼ਿਆਦਾ ਹੈਗੀ?
ਸਾਰੀ ਇਹੀ ਹਾਲ ਹੈ ਕਿਣ ਮਣਕਣੀ ਬਸ। ਤੈਨੂੰ ਪਤਾ ਗਰੀਬਾਂ ਦੇ ਮਕਾਨ ਇਹੋ ਜਿਹੇ ਕਹੇ ਕਿੰਨੇ ਕੁ ਤਕੜੇ ਹੁੰਦੇ ਨੇਗੇ ਵਿਚਾਰਿਆਂ ਦੇ, ਨਾਲ ਦੀ ਨਾਲ ਟਿਪਕ ਟਿਪਕ ਹੋਣ ਲੱਗ ਜਾਂਦੇ।
ਠੀਕ। ਹਾਂਜੀ ਹਾਂਜੀ ਹਾਂ, ਕਈ ਖਬਰਾਂ ਸੁਣਨ ਨੂੰ ਆਂਗਾ ਵੀ ਛੱਤਾਂ ਡਿੱਗ ਪਈਆਂ ਨਾ।
ਹਾਂ,
ਹਾਂ, ਬੜੀ ਮਾੜੀ ਗੱਲ ਹੋਈ ਹੈ ਐਤਕੀ। ਰੱਬ ਆਹ ਪਾਣੀ ਦੀ ਤਾਂ ਹਜੇ ਦੇਖੀ ਜਾਊ, ਕਿਹੜਾ ਮੀਂਹ ਪਈ ਜਾਂਦਾ ਨਾ, ਉਹ ਛੱਤਾਂ ਡਿੱਗ ਪਈਆਂ।
ਇਹ ਬਾਲਾ ਮਾਰੂਗਾ।
ਕਈ ਮਕਾਨ ਖਰ ਨਰਮ ਹੁੰਦੇ ਨੇ, ਉਹ ਆਪਣੇ ਆਪ ਕੰਮ ਛੱਡ ਜਾਂਦੀਆਂ, ਕਿਵੇਂ ਡਾਟਾ ਹੋਊਗਾ ਨਾ, ਉਹ ਛੱਤਾਂ ਬਹੁਤ ਡਿੱਗ ਪਈਆਂ, ਨੁਕਸਾਨ ਹੋਏ ਨੇ, ਵਿੱਚ ਮੌਤਾਂ ਵੀ ਹੋਈਆਂ ਕਈ।
ਹੁਣ ਕੱਲ ਜਿਹੜਾ ਆ ਬੁਰਜੀ ਦਾ ਅੱਡਾ ਹੈ, ਇਹ ਅੱਡੇ ਤੋਂ ਥੱਲੇ ਸੀ ਕੱਲ ਪਾਣੀ ਇੱਥੇ।
ਹਾਂਜੀ। ਅੱਡਾ ਤੁਸੀਂ ਐਸ ਨੂੰ ਕਹਿੰਦੇ ਹੋ ਥੱਲੇ ਜੇ ਕਿਹੜਾ? ਹਾਂ, ਉਹ ਕਿਹੜੇ ਨਾ ਹੁਣ ਟੱਚ ਹੋਈ ਜਾਂਦਾ ਮੰਨ ਲਾ।
ਹਾਂ, ਜਿੱਥੋਂ ਬੁਰਜੀ ਧਰੀ ਜਾਂਦੀ ਹੈ। ਹਾਂ ਹਾਂ, ਜਿਹੜੀ ਇਹ ਬੁਰਜੀ ਧਰੀ ਜਾਂਦੀ ਉੱਤੇ ਪੁਲ ਨੂੰ ਰੋਕਣ ਵਾਸਤੇ, ਇਹਦੇ ਥੱਲੇ ਸੀ ਪਾਣੀ।
ਹਾਂਜੀ, ਹਾਂ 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 ਹਾਂਜੀ। ਕੱਲ ਹੈ ਤੇ ਅੱਜ ਪੂਰਾ ਟੱਚ ਹੁੰਦਾ ਨਾ ਉਹ।
ਹਾਂ, ਕੱਲ ਅੱਜ ਪੂਰਾ ਟੱਚ ਹੈ।
ਸਪੀਡ ਨਾਲ, ਸਪੀਡ ਕਿੰਨੀ ਗਈ ਇਹਦੀ ਅੱਜ?
ਹਾਂ, ਫੁੱਲ
ਸਪੀਡ ਜ਼ਿਆਦਾ ਨਾ।
ਚਾਲੀ ਦੀ ਸਪੀਡ ਸਪੂਡ ਹੋਊਗੀ ਪਾਣੀ,
ਹਾਂਜੀ ਹਾਂਜੀ ਹਾਂ। ਤੇ ਉਹ ਵੀਰੇ ਉਹ ਨਿਸ਼ਾਨ ਲੱਗੇ ਨੇ, ਸਾਢੇ ਇੱਕੀ ਨੂੰ ਟੱਚ ਕਰੀ ਜਾਂਦਾ ਅੱਜ ਪਾਣੀ, ਸਾਢੇ ਇੱਕੀ ਫੁੱਟ।
ਪੈਂਤੀ ਚਾਲੀ ਦੀ ਸਪੀਡ ਤੇ, ਚਾਲੀ ਦੀ ਸਪੀਡ ਤੇ ਮੈਂ। ਹਾਂ, ਪਰਲੇ ਪਾਸੇ ਤਾਂ ਕੁਛ ਹੀ ਨਹੀਂ ਫਰਕ ਰਹਿ ਗਿਆ ਨਾਲੀ ਦਾ। ਉਹ ਮੋੜ ਚੋਂ ਲਾ ਲਾ, ਪਰਲੇ ਪਾਸੇ ਕੀ ਫਰਕ ਰਹਿ ਗਿਆ ਨਾਲੀ ਦਾ?
ਹਾਂਜੀ, ਆਹ ਦੇਖੋ ਜੀ ਕੀ ਕੁਛ ਖਿੱਚੀ ਜਾਂਦਾ ਪਾਣੀ, ਕਿਉਂਕਿ ਇਹ ਤਾਂ ਖਿੱਚਦਾ ਸਪੀਡ ਜ਼ਿਆਦਾ ਹੈ, ਪਿੱਛੋਂ ਹਲਚਲ ਹੁੰਦੀ ਹੈ ਨਾ।
ਸੰਗੋਲੇ ਵਾਲੀ ਸਾਈਡ ਬੰਨੀ ਉਹ ਕੁਛ ਵੀ ਨਹੀਂ ਫਰਕ ਹੈਗਾ ਉਧਰੋਂ।
ਅੱਛਾ ਜੀ,
ਹਾਂ, ਉਧਰੋਂ ਪਾਣੀ ਦਾ ਕੀ ਫਰਕ ਹੈ? ਤੂੰ ਐ ਲਾ ਲਾ, ਮਾੜੀ ਜਿਹੀ ਖੱਡ ਪਈ ਤਾਂ ਗਿਆ ਬੰਨ।
ਉਧਰ ਇਸ ਨੂੰ ਨੀਵੇਂ ਹੋਣਗੇ ਉਧਰ ਹਨਾ।
ਹਾਂ, ਨੀਵਾਂ ਹੀ ਹੈ ਖੇਤ।
ਤੇ ਉਹ ਵੀਰਾਂ ਨੇ ਮਿੱਟੀ ਗਾਹਾਂ ਪਾਈ ਸੀ ਉਦੋਂ ਟਰੈਕਟਰਾਂ ਨਾਲ ਵੀਰੇ। ਸੋਨੂੰ ਪਰ ਇਹ ਚੀਜ਼ ਦਾ ਨਹੀਂ ਪਤਾ, ਤੁਸੀਂ ਬਾਹਰੋਂ ਹਨਾ।
ਨਹੀਂ ਨਹੀਂ, ਮੈਨੂੰ ਨਹੀਂ ਪਤਾ ਹੈਗਾ, ਐਵੇਂ ਕਹਿੰਦਾ ਤੈਨੂੰ ਵੀ ਆਹ ਬੰਨ ਤੇ ਮਿੱਟੀ।
ਚਲੋ ਵੀਰਾਂ ਨਾਲ ਗੱਲ ਕਰਦੇ ਆਂ। ਤੇ ਆਹ ਸਮਾਨ ਦੇਖੋ ਜੀ ਕੀ ਕੁਛ ਜਾਂਦਾ ਤੇਜ਼ ਆ। ਇਹ ਪਾਣੀ ਥੋੜੇ ਸਪੀਡ ਫੜ ਰੱਖੀ ਇਹਨੇ ਇੱਥੋਂ। ਤੇ ਆਪਾਂ ਖੜੇ ਸੀ ਮੇਨ ਸਰਦੂਲਗੜ੍ਹ ਪੁਲ ਦੇ ਉੱਤੇ ਭਾਈ। ਹਾਂਜੀ ਦੋਸਤੋ, ਆਪਾਂ ਪੁਲ ਦੇ ਇੱਧਰਲੇ ਸਾਈਡ ਆ ਗਏ ਸੀ। ਇਹ ਮੇਨ ਰੋਡ ਤੇ ਬਾਰਿਸ਼ ਚੱਲੀ ਜਾਂਦੀ ਹੈਗੀ ਤੇ ਉਧਰ ਭਾਈ ਮੁਲਾਜ਼ਮ ਆਏ ਨੇ, ਡਿਊਟੀ ਦੇਈ ਜਾਂਦਾ ਪ੍ਰਸ਼ਾਸਨ ਟਾਈਮ ਤੇ। ਖਰਾ ਡਿਊਟੀ ਦੇਣੀ ਵੀ ਚਾਹੀਦੀ ਹੈ ਖਰਾ। ਪਹਿਲਾਂ ਨਾਲੋਂ ਪਾਣੀ ਅੱਪ ਹੋਇਆ ਭਾਈ। ਹਾਂਜੀ ਦੋਸਤੋ, ਇਸ ਟਾਈਮ ਆਪਾਂ ਭਾਈ ਸਰਦੂਲਗੜ੍ਹ ਮੇਨ ਪੁਲ ਦੇ ਉੱਤੇ ਤੇ ਇੱਥੋਂ ਦੇ ਭਾਈ ਮੌਕੇ ਦੇ ਹਲਕੇ ਦੇ ਐਮ ਐਲ ਏ ਸਾਹਿਬ ਪਹੁੰਚੇ ਨੇ ਮੌਕੇ ਦਾ ਜਾਇਜ਼ਾ ਲੈਣ ਵਾਸਤੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਕੀ ਮਾਹੌਲ ਹੈ ਇਸ ਟਾਈਮ ਪਾਣੀ ਦਾ ਜੀ?
ਦੇਖੋ, ਕੁਦਰਤ ਦੇ ਹੱਥ ਆ, ਪਾਣੀ ਅੱਗੇ ਨਾਲੋਂ ਵਧਿਆ ਗਾ।
ਹਾਂਜੀ।
ਕੋਈ ਵੇਖਿਆ ਹੋਣਾ। ਤੇ ਦੂਸਰੀ ਜਿਹੜੀ ਸਾਡੇ ਦੀ ਵੱਡੀ ਆਫਤ ਆ ਗਈ ਕਿ ਮੀਂਹ ਨਹੀਂ ਹਟ ਰਿਹਾ।
ਜੀ।
ਜੇ ਮੀਂਹ ਹਟ ਗਏ ਤਾਂ ਸਾਡੇ ਟਰੈਕਟਰ ਤਿਆਰ ਨੇ ਮਿੱਟੀ ਪਾਉਣ ਵਾਸਤੇ, ਸਾਡੇ ਕਰਾਹ ਲਾਉਣ ਵਾਸਤੇ ਜੇਸੀਬੀ ਤਿਆਰ ਨੇ।
ਜੀ।
ਪਰ ਸਵੇਰ ਦਾ ਇੰਨਾ ਮੀਂਹ ਪੈ ਰਿਹਾ ਕਿ ਸਾਨੂੰ ਦੂਹਰੀ ਮਾਰ ਪੈ ਰਹੀ ਹੈ, ਇੱਕ ਪਿੱਛੋਂ ਪਾਣੀ ਆ ਰਿਹਾ ਤੇ ਇੱਕ ਉੱਤੋਂ ਕੁਦਰਤ ਦੀ ਮਾਰ ਆ ਗਈ। ਹੁਣ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜੇ ਬਾਰਿਸ਼ ਹਟੇ, ਅਸੀਂ ਦੁਬਾਰੇ ਬੰਨਾਂ ਨੂੰ ਮਜ਼ਬੂਤ ਕਰੀਏ, ਕਿਉਂਕਿ ਪਾਣੀ ਲਗਾਤਾਰ ਵੱਧ ਰਿਹਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਜਿਹੜਾ ਅੱਜ ਪਾਣੀ ਤੁਸੀਂ ਵੇਖਣਾ ਹੁੰਦਾ ਕਿ ਸਾਢੇ ਇੱਕੀ ਤੋਂ ਵੀ ਉੱਪਰ ਹੋ ਗਿਆ, ਜਾਂ ਕਹਿ ਸਕਦੇ ਪੌਣੇ ਬਾਈ ਦੇ ਨੇੜੇ ਚਲਾ ਗਿਆ।
ਹਾਂਜੀ ਹਾਂਜੀ ਹਾਂ।
ਪਰ ਕਈ ਵਾਰੀ ਅਫਵਾਹਾਂ ਚੱਲੀ ਜਾਂਦੀਆਂ ਕਿ ਘੱਗਰ ਓਵਰਫਲੋ ਹੋ ਗਿਆ ਜਾਂ ਟੁੱਟ ਗਿਆ।
ਠੀਕ ਹੈ ਜੀ। ਹਾਂਜੀ।
ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਹਜੇ ਸਰਦੂਲਗੜ੍ਹ ਦੇ ਏਰੀਏ ਦੇ ਵਿੱਚ ਸੁੱਖ ਸ਼ਾਂਤੀ ਆ।
ਠੀਕ ਹੈ ਜੀ।
ਅਸੀਂ ਹਰੇਕ ਬੰਨ੍ਹ ਤੇ ਮੁਸਤੈਦ ਆਂਗੇ, ਸਵੇਰ ਦੇ ਲੱਗੇ ਹੋਏ, ਭਾਵੇਂ ਕਣੀਆਂ ਪੈ ਰਹੀਆਂ ਨੇ। ਅਫਵਾਹਾਂ ਤੋਂ ਬਚੋ।
ਹਾਂਜੀ।
ਪਰ ਮੈਂ ਨਾਲ ਘੱਗਰ ਲੱਗਦੇ ਕਿਨਾਰੇ ਤੇ ਜਿਹੜੇ ਵੀ ਸਾਡੇ ਪੰਚਾਇਤਾਂ ਨੇ, ਨੌਜਵਾਨ ਨੇ, ਉਹਨਾਂ ਜਿਵੇਂ ਜਿਸ ਤਰ੍ਹਾਂ ਡਟੇ ਹੋਏ ਨੇ, ਉਹਨਾਂ ਨਾਲ ਬੇਨਤੀ ਕਰਦਾ ਕਿ ਆਪਦੇ ਆਪਦੇ ਬੰਨ੍ਹ ਤੇ ਪਹਿਰੇ ਵੀ ਰੱਖੋ ਤੇ ਅਸੀਂ ਐਮਰਜੈਂਸੀ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਆਂਗੇ ਤੇ ਕੁਦਰਤ ਦੇ ਅੱਗੇ ਜ਼ੋਰ ਚੱਲਦਾ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ।
ਹੁਣ ਤਾਂ ਇਹੀ ਅਰਦਾਸ ਹੈ ਕਿ ਬਾਰਿਸ਼ ਹਟੇ।
ਕੀ ਤੁਹਾਨੂੰ ਐਂ ਲੱਗਦਾ ਵੀ ਪਿੱਛੋਂ ਪਾਣੀ ਅੱਪ ਹੋ ਰਿਹਾ ਕਿ ਡਾਊਨ ਹੈ ਜੀ?
ਇਹ ਪਿੱਛੋਂ ਇਹ ਜਿਵੇਂ ਕਹਿ ਦਈਏ ਅੱਜ ਡਾਊਨ ਆ, ਪਰ ਜਿਹੜਾ ਉੱਥੇ ਅੱਪ ਹੋ ਕੇ ਲੰਘਿਆ ਆਉਂਦਾ, ਇੱਥੇ ਤਾਂ ਤੀਜੇ ਦਿਨ ਆਉਂਦਾ।
ਜੀ।
ਤੇ ਜਿਸ ਤਰ੍ਹਾਂ ਦੇ ਪਿੱਛੇ ਹਾਲਾਤ ਨੇ, ਖਨੌਰੀ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਉੱਤੋਂ ਦੀ ਪਾਣੀ ਵਗ ਰਿਹਾ, ਤੇ ਇੱਥੇ ਹਜੇ ਪਾਣੀ ਹੋਰ ਵਧਣ ਦੀ ਸੰਭਾਵਨਾ ਹੈ।
ਹਾਂਜੀ ਹਾਂਜੀ ਹਾਂ। ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਇਸ ਕਰਕੇ ਭਾਈ ਸਾਰੇ ਦੋਸਤ ਮਿੱਤਰਾਂ ਨੂੰ ਹਜੇ ਬੰਨੇ ਦੀ ਨਿਗਰਾਨੀ ਰੱਖਣੀ ਪਊਗੀ, ਚਿੰਤਾ ਵਾਲਾ ਥੋੜ੍ਹਾ ਜਿਹਾ ਵਿਸ਼ਾ ਹੈ ਤਾਂ ਹੈਗਾ। ਬਾਕੀ ਭਾਈ ਇੱਥੋਂ ਦੇ ਅਫਸਰ ਸਾਰੇ, ਪੰਚਾਇਤ ਤੇ ਸਾਰੇ ਭਾਈ ਨਿਗਰਾਨੀ, ਮਿੱਟੀ ਦਾ ਕੰਮ ਜਾਰੀ ਹੈਗਾ। ਅੱਜ ਥੋੜ੍ਹਾ ਜਿਹਾ ਮੀਂਹ ਦਾ ਕਰਕੇ, ਥੋੜ੍ਹਾ ਜਿਹਾ ਮੌਸਮ ਦਾ ਕਰਕੇ ਟਰੈਕਟਰਾਂ ਨੂੰ ਦਿੱਕਤ ਆਉਂਦੀ ਹੈ ਭਰਤ 'ਚ, ਤੇ ਇਸ ਕਰਕੇ ਉਹ ਕੰਮ ਰੁਕਿਆ ਹੋਇਆ ਹੈਗਾ। ਤੇ ਨਹੀਂ ਭਾਈ ਟਰੈਕਟਰ ਇੱਥੇ ਨਾਲ ਦੀ ਨਾਲ ਬੰਨੇ ਤੇ ਮਿੱਟੀ ਪਾਈ ਜਾਂਦੇ ਆ ਭਾਈ। ਤੇ ਪਾਣੀ ਅੱਗੇ ਨੂੰ ਅੱਪ ਹੋਇਆ, ਕਿਵੇਂ ਵਾਰ-ਵਾਰ ਤੁਹਾਨੂੰ ਦੱਸਦੇ ਆਂ, ਪੌਣੇ ਬਾਈ ਸਾਢੇ ਇੱਕੀ ਨੂੰ ਟੱਚ ਕਰ ਗਿਆ ਭਾਈ ਪਾਣੀ, ਸਪੀਡ ਜ਼ਿਆਦਾ ਹੈਗੀ। ਤੇ ਇੱਥੋਂ ਦੇ ਮੌਕੇ ਦੇ ਐਮ ਐਲ ਏ ਪਹੁੰਚੇ ਨੇ ਜਾਇਜ਼ਾ ਲੈਣ ਵਾਸਤੇ, ਉਹਨਾਂ ਨਾਲ ਤੁਹਾਡੀ ਅਸੀਂ ਗੱਲਬਾਤ ਕਰਵਾਤੀ ਹੈ। ਹਾਂਜੀ ਦੋਸਤੋ, ਆ ਸਾਡੇ ਖੜੇ ਖੜੇ ਨਾ ਪੰਦਰਾਂ ਮਿੰਟਾਂ 'ਚ ਤੇ ਆਹ ਸਮਾਨ ਦੇ ਕਿੰਨਾ ਕੁਛ ਆਈ ਜਾਂਦਾ, ਇਹਦਾ ਮਤਲਬ ਪਾਣੀ ਸਪੀਡ ਫੜ ਗਿਆ ਹੋਰ ਵੀ, ਪਹਿਲਾਂ ਨਹੀਂ ਆਉਂਦਾ ਸੀ ਖਰ ਇਹ, ਤੇ ਹੁਣ ਇਹ ਇੱਕੀ ਸਾਢੇ ਇੱਕੀ ਨੂੰ ਪੂਰਾ ਸਹੀ ਟੱਚ ਕਰ ਗਿਆ। ਸਾਡੇ ਖੜੇ ਖੜੇ ਘੱਟੋ ਘੱਟ ਦੋ ਇੰਚ ਪਾਣੀ ਵੱਧ ਗਿਆ ਇੱਥੇ, ਸਾਨੂੰ ਅੱਧਾ ਘੰਟਾ ਹੋ ਗਿਆ ਖੜਿਆਂ ਨੂੰ ਇੱਥੇ। ਤੇ ਆਹ ਸਮਾਨ ਕਿੰਨਾ ਉਹ ਸਮਝ ਲਿਆ ਕਰੋ ਬਈ, ਜ਼ਿਆਦਾ ਸਪੀਡ ਹੈ। ਇਹ ਸਾਰਾ ਖੁੰਝਾਂ 'ਚ ਖੜਾ ਸੀ, ਉੱਥੋਂ ਪੱਟ ਲਿਆ ਇਹ। ਤੇ ਪਾਣੀ ਇੱਥੇ ਮੋੜ ਖਾਂਦਾ ਘੁੱਗਦਾ ਹੈਗਾ, ਤੇ ਇੱਥੋਂ ਤੇਜ਼ ਸਪੀਡ ਫੜ ਜਾਂਦਾ, ਕਿਵੇਂ ਆ ਭਮੀਰੀਆਂ ਜਿਹੀਆਂ ਖਾਂਦਾ ਨਾ ਆਹ ਇਦਾਂ ਦੀਆਂ, ਤਾਂ ਪਿੱਛੋਂ ਇਹ ਕੇਲੀ ਅੱਕ ਤੇ ਉਹ ਵਿੱਚ ਗੁੱਦਾਂ ਗਾਦਾਂ ਜਿਹੀਆਂ ਸਾਰਾ ਕੁਛ ਆਈ ਜਾਂਦਾ ਹੈਗਾ। ਤੇ ਇਹਦਾ ਮਤਲਬ ਅੱਪ ਕਰ ਰਿਹਾ ਪਾਣੀ ਭਾਈ ਸਰਦੂਲਗੜ੍ਹ।
ਹਾਂਜੀ ਦੋਸਤੋ, ਕਿਵੇਂ ਤੁਸੀਂ ਆ ਦੇਖਿਆ ਹੀ ਹੈ, ਹਜੇ ਕਿਣਮਿਣ ਹੋਈ ਜਾਂਦੀ ਹੈ ਥੋੜੀ ਬਹੁਤ ਤੇ ਨਾਲੀ ਦਾ ਪਾਣੀ ਘੰਟਿਆਂ ਦੇ ਹਿਸਾਬ ਥੋੜਾ ਥੋੜਾ ਅੱਪ ਹੋਈ ਜਾਂਦਾ ਹੈਗਾ। ਤੇ ਅਸੀਂ ਖੜੇ ਸੀ ਮੇਨ ਪੁਲ ਦੇ ਉੱਤੇ ਸਰਦੂਲਗੜ੍ਹ, ਤੇ ਇੱਥੋਂ ਦੀ ਵੀ ਟ੍ਰੈਫਿਕ ਆਵਾਜਾਈ, ਲੋਕਾਂ ਦਾ ਇਕੱਠ ਕੰਟੀਨਿਊ ਜਾਰੀ ਹੈਗਾ। ਤੇ ਮਿੱਟੀ ਵਾਲਾ ਕੰਮ ਅੱਜ ਥੋੜਾ ਜਿਹਾ ਡਿਲੇ ਹੋ ਗਿਆ, ਯਾਨੀ ਕਿ ਬੰਦ ਕਰਤਾ, ਕਿਉਂਕਿ ਮੌਸਮ ਖਰਾਬ ਹੋਣ ਦੇ ਕਾਰਨ ਟਰੈਕਟਰਾਂ ਦਾ ਕੰਮ ਚੱਲ ਨਹੀਂ ਰਿਹਾ ਤੇ ਰਸਤੇ ਖਰਾਬ ਹੋ ਗਏ, ਟਰੈਕਟਰ ਬਹਿ ਜਾਂਦੇ ਹੈਗੇ, ਦਲਦਲ ਜੀ ਬਣ ਗਈ ਤੇ ਉਹ ਚੱਲਦਾ ਨਹੀਂਗਾ, ਮਿੱਟੀ ਦੀ ਭਰੀ ਟਰਾਲੀ ਨਿਕਲਦੀ ਨਹੀਂ ਗੀ। ਬੰਨੇ ਮੀਂਹ ਨੇ ਖਾਰ ਖਾਸੇ ਖੋਰ ਤੇ ਥੋੜੇ ਜੇ, ਇਸ ਕਰਕੇ ਚੱਲ ਨਹੀਂ ਪਿਆ। ਹਾਂਜੀ ਦੋਸਤੋ, ਆਪਾਂ ਵੀਰ ਨੂੰ ਪੁੱਛਦੇ ਹਾਂ ਆਪਣੇ ਇੰਦਰ ਨੂੰ, ਇਹ ਯਾਰ ਤੈਨੂੰ ਕਿੱਧਰਲੀ ਸਾਈਡ ਲੱਗਦਾ ਨਾਲੀ ਦੇ ਵਿੱਚ ਪਾਣੀ ਕਿੱਧਰ ਨੂੰ ਜ਼ਿਆਦੇ ਆ ਯਾਰ?
ਪਾਣੀ ਬਈ ਪਰਲੇ ਪਾਸੇ ਜ਼ਿਆਦੇ ਆ, ਦਿਖਾ ਪਹਿਲਾਂ ਤਾਂ ਸਾਰਿਆਂ ਨੂੰ ਬਈ ਜਾਣ।
ਕਿਹੜਾ ਵੀਰੇ? ਆਪਾਂ ਉਹ ਉੱਥੇ ਖੜੇ ਸੀ ਨਾ ਕਿੱਥੇ, ਇਹ ਉਹ ਸਾਰੇ ਬੰਦੇ ਖੜੇ ਆ ਕਿੱਥੇ ਆ ਗੁੰਡੀ ਜੀ ਦਾ ਐ ਇੱਧਰਲੀ ਸਾਈਡ ਯਾਰ ਪਾਣੀ ਮੈਨੂੰ ਲੱਗਦਾ ਕਿ ਯਾਰ ਲਖਾ ਤੈਨੂੰ ਵੀ ਲੱਗਦਾ ਯਾਰ।
ਬਈ ਮੈਨੂੰ ਵੀ ਲੱਗਦਾਗਾ ਪਾਣੀ ਇਹ, ਪਤਾ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਆ ਵੀ ਪਰਲੇ ਪਾਸੇ ਵੱਧ ਕਿਉਂ ਲੱਗਦਾਗਾ ਤੇ ਇਧਰਲੇ ਪਾਸੇ ਪਾਣੀ ਕਿਉਂ ਤੇਜ਼ ਘੱਟ ਲੱਗਦਾਗਾ।
ਹਾਂ ਹਾਂ,
ਪਹਿਲਾਂ ਦੁਬਾਰੇ ਕੈਮਰਾ ਮਰਵਾ ਦਿਓ ਉਹ ਪਰਲੇ ਪਾਸੇ ਮੋੜ ਤੇ ਨਾਲੀ ਦੇ ਉੱਥੇ, ਨਾਲੀ ਤੇ ਜਿਹੜਾ ਬੰਨ ਹੈਗਾ ਹਨਾ, ਤੇ ਉੱਥੇ ਵੱਜ ਕੇ
ਇਹ ਅੱਛਾ ਇਹ ਮੋੜ ਹੈ ਵੀਰੇ ਹਨਾ, ਆਹ ਆਹ ਮੋੜ ਹੈ ਇੱਥੇ, ਆਹ ਆਹ
ਇੱਥੇ ਮੋੜ ਆ। ਹਾਂ, ਇਹ ਮੋੜ ਤੇ ਵੱਜ ਕੇ ਪਾਣੀ ਪਰਲੇ ਪਾਸੇ ਨੂੰ ਆ ਜਾਂਦਾ ਨਾਲ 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 ਨਾਲ।
ਇਸ ਕਾਰਨ ਹੈ।
ਹਾਂ, ਇਹ ਕਾਰਨ ਹੋ ਸਕਦਾਗਾ। ਬਾਕੀ ਕਮੈਂਟ ਕਰਕੇ ਦੱਸੋ ਵੀਰ, ਹੋਰ ਕਿਹੜਾ ਕਾਰਨ ਹੋ ਸਕਦਾ।
ਠੀਕ ਹੈ ਜੀ ਦੋਸਤੋ, ਭਾਈ ਲਖਾਰੀ ਦੀ ਸਹੀ ਗੱਲ ਹੈ ਕਹਿਣ ਦੀ, ਤਾਂ ਫਿਰ ਬਣੇ ਰਹੋ ਹੈ। ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਇੱਕ ਉਹ ਕਿਹੜਾ ਭਾਈ ਤੁਹਾਨੂੰ ਅਸੀਂ ਪੁਲ ਦਿਖਾਉਂਦੇ ਨੇ, ਅਸੀਂ ਖੜੇ ਹਾਂ ਤੇ ਮੇਨ ਪੁਲ ਤੇ ਨਾ, ਤੇ ਉਹ ਕਿਹੜਾ ਭਾਈ ਡੇਰੇ ਨੂੰ ਸਿੱਧਾ ਹੈਗਾ, ਡੇਰਾ ਵੀ ਦੀਂਦਾ ਹੈਗਾ ਤੇ ਬਾਬਿਆਂ ਦਾ ਲੋਹੇ ਵਾਲਾ ਪੁਲ। ਇੱਥੋਂ ਅਸੀਂ ਇੱਥੇ ਦੋਸਤੋ ਲੋਕ ਕਾਫੀ ਦੇਖਣ ਆਉਂਦੇ ਹੈਗੇ, ਕਈ ਸਰਦੂਲਗੜ੍ਹ ਦੇ ਨੇ, ਖੇਤਾਂ ਦੇ ਲੋਕ ਨੇ, ਉਹ ਵਾਰ-ਵਾਰ ਚੈੱਕ ਕਰਨ ਆਉਂਦੇ ਨੇ, ਕੋਈ ਬੰਨਿਆਂ ਦੀ ਦਿੱਕਤ ਤਾਂ ਨਹੀਂ ਜਾਂ ਕੋਈ ਹੋਰ ਗੱਲਬਾਤ, ਕੋਈ ਬਹਿੰਦਾ ਤਾਂ ਨਹੀਂ ਕਿਤੇ। ਤਾਂ ਮਿੱਟੀ ਵਾਲਾ ਕੰਮ ਵੀ ਇਹ ਖਰ ਗਾਹਾਂ ਲਈ ਜਾਂਦੇ ਆ ਸਰਦੂਲਗੜ੍ਹ ਦੇ ਵਿੱਚ, ਇੱਧਰ ਨਹੀਂ ਲਿਆਉਂਦੇ, ਬੰਨਿਆਂ ਤੇ ਤਾਂ ਬੰਦ ਕਰ ਰੱਖਿਆ। ਇਹ ਮਿੱਟੀ ਬੰਨਿਆਂ ਤੇ ਲੈ ਕੇ ਗਾਂਹ ਲੈ ਕੇ ਜਾਂਦੇ ਆ ਖਰਾ ਸਰਦੂਲਗੜ੍ਹ ਦੇ ਵਿੱਚ, ਇੱਧਰ ਨਹੀਂ ਗਏ। ਪਾਣੀ ਤੁਹਾਨੂੰ ਕਿੰਨੇ ਵਾਰੀ ਦੱਸਿਆ, ਇੱਧਰਲੀ ਸਾਈਡ ਜ਼ਿਆਦਾ ਆਉਂਦਾ ਭਾਈ। ਤਾਂ ਦੇਖੋ ਭਾਈ ਇੱਥੇ ਲੋਕ ਮੋਟਰਸਾਈਕਲਾਂ ਤੇ ਕਿੰਨੇ ਆਉਂਦੇ ਆ ਨਾ, ਸਾਰੇ ਆ ਦੇਖਣ ਵਾਲਿਆਂ ਦੇ ਹੈਗੇ ਮੋਟਰਸਾਈਕਲ ਕਿੰਨੇ ਵੀ ਖੜੇ ਆ ਸਾਰੇ। ਆਹ ਦੇਖੋ ਕਿੰਨੀ ਰੌਣਕ ਲਾ ਰੱਖੀ ਤੇ ਤੇ ਆਪਣੀ ਗੱਡੀ ਖੜੀ ਆ ਆ ਖਾਈ ਦੇ ਵਿੱਚ। ਟਾਈਮ ਹੋ ਗਿਆ ਭਾਈ ਦਿਨ ਦੇ ਪੌਣੇ ਤਿੰਨ ਤੇ ਮੀਂਹ ਵੀ ਹਟ ਗਿਆ ਤੇ ਮੌਸਮ ਪਿੱਛੋਂ ਸਾਫ਼ ਹੁੰਦਾ ਆਉਂਦਾ ਖਰਾ, ਬੱਦਲ ਜੇ ਨਿਕਲ ਗਏ ਗਾਂਹ। ਤੜਕੇ ਦੀਆਂ ਖਰ ਕਣੀਆਂ ਜਿਹੀਆਂ ਖਾਸੀਆਂ ਪਈ ਜਾਂਦੀਆਂ ਸੀ ਤੇ ਰੌਣਕ ਇੱਥੇ ਕਾਫੀ ਲੱਗ ਗਈ ਸੀ ਭਾਈ ਪਿੱਛੇ। ਤੇ ਅਸੀਂ ਆ ਝੁੱਗੇ ਉੱਥੋਂ ਲੈ ਲਏ ਸੀ, ਭਿੱਜ ਤਾਂ ਗਏ ਸੀ ਖਰ ਇਹਦੇ ਵਿੱਚ, ਤੇ ਫਿਰ ਅਸੀਂ ਲੈ ਲਏ, ਚੱਲ ਪਾਲਾ ਲੱਗਣੋਂ ਤਾਂ ਹਟ ਗਿਆ ਸੀ ਹਨਾ। ਤੇ ਪਾਣੀ ਭਾਈ ਅੱਪ ਹੋਈ ਜਾਂਦਾ, ਤੁਹਾਨੂੰ ਬਾਰ-ਬਾਰ ਇਹੀ ਗੱਲਾਂ ਦੱਸੀ ਜਾਂਦੇ ਸੀ, ਬਾਰ-ਬਾਰ ਇਹੀ ਗੱਲਾਂ ਦੱਸੀ ਜਾਂਦੇ ਹੈਗੇ। ਤੇ ਆਹ ਮੇਨ ਪੁਲ ਸਰਦੂਲਗੜ੍ਹ ਆ, ਮਾਨਸਾ ਬਰਨਾਲਾ ਰੋਡ ਆ।
ਤੇ ਤਰੀਕ ਵੀ ਤੁਹਾਨੂੰ ਦੱਸਤੀ ਸੀ ਅੱਜ ਚਾਰ ਨੌ ਦੋ ਹਜ਼ਾਰ ਪੱਚੀ। ਘੱਗਰ ਨਾਲੀ, ਨਾਲੀ ਕਹਿੰਦੇ ਆ ਸਾਡੇ ਲੋਕ ਇੱਧਰ, ਨਾਲੀ ਕਹਿੰਦੇ ਆ ਇਹਨੂੰ ਘੱਗਰ ਨੂੰ। ਸਰਦੂਲਗੜ੍ਹ ਕੰਨੀ ਪੰਜਾਬੀ ਕਿਹੜੇ ਆ ਬੰਦੇ ਸਾਰੇ ਨਾਲੀ ਕਹਿੰਦੇ ਆ ਖਰ ਇਹਨੂੰ, ਕਈ ਨਹੀਂ ਕਹਿੰਦੇ ਹੋਣਗੇ ਇਹ ਕਿਤੇ ਕਹੂੰ ਘੱਗਰ ਨੂੰ ਵੀ ਇਹ ਨਾਲੀ ਕਿਉਂ ਕਹਿੰਦੇ ਆ। ਘੱਗਰ ਨੂੰ ਅਸੀਂ ਭਾਈ ਨਾਲੀ ਕਹਿੰਦੇ ਹੈਗੇ। ਤਾਂ ਫਿਰ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ, ਰੱਬ ਰੱਖੇ ਤਾਂ ਖੈਰ ਸੁੱਖ ਰੱਖੇ। ਠੀਕ ਹੈ ਦੋਸਤੋ।